ਮੈਂ ਡਾਕਟਰ ਹਰਭਇੰਦਰ ਸਿੰਘ, ਬਲਾਕ ਖੇਤੀਬਾੜੀ ਅਫਸਰ ਅਜਨਾਲਾ ਵਿਖੇ ਤੈਨਾਤ ਹਾਂ ਔਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕਿਸਾਨ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕਿਸਾਨਾਂ ਦੇ ਮਨਾਂ ਵਿੱਚ ਇਸ ਵੇਲੇ ਇਹ ਗੱਲ ਹੈਗੀ ਆ ਵੀ ਡੀਏਪੀ ਖਾਦ ਦੀ ਸ਼ਾਰਟੇਜ ਆ, ਲੇਕਿਨ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਡੀਏਪੀ ਔਰ ਫਾਸਫੇਟਿਕ ਫਰਟੀਲਾਈਜ਼ਰ ਦੀ ਕੋਈ ਸ਼ਾਰਟੇਜ ਨਹੀਂ ਹੈਗੀ। ਅਲਾਟਮੈਂਟ ਦੇ ਹਿਸਾਬ ਨਾਲ, ਜ਼ਿਲ੍ਹੇ ਦੀ ਜਿੰਨੀ ਅਲਾਟਮੈਂਟ ਹੈ ਉਹਦੇ ਹਿਸਾਬ ਨਾਲ ਰੈਕ ਆ ਰਹੇ ਆ ਔਰ ਆਪਣੇ ਜਿੰਨੇ ਅਜਨਾਲਾ ਦੇ ਖਾਦ ਡੀਲਰ ਹੈਗੇ ਆ, ਉਹਨਾਂ ਦੇ ਅਕੋਰਡਿੰਗਲੀ, ਉਹਨਾਂ ਦੀ ਡਿਮਾਂਡ ਅਨੁਸਾਰ ਉਹਨਾਂ ਕੋਲ ਖਾਦ ਪਹੁੰਚ ਰਹੀ ਆ। ਤੇ ਕਿਸਾਨ ਜਿੰਨੇ ਸਾਡੇ ਖਾਦ ਡੀਲਰ ਆ, ਉਹਨਾਂ ਨੂੰ ਅਸੀਂ ਸਖਤ ਹਦਾਇਤਾਂ ਕੀਤੀਆਂ ਵੀ ਜੋ ਵੀ ਤੁਹਾਡੇ ਕੋਲ ਖਾਦ ਦਾ ਬੈਲੈਂਸ ਆਪਣੀ ਦੁਕਾਨ ਦੇ ਅੰਦਰ ਹੈਗਾ ਜਾਂ ਸਟਾਕ 'ਚ ਹੈਗਾ, ਉਹਨੂੰ ਆਪਣੇ ਤੁਸੀਂ ਸਟਾਕ ਬੋਰਡ ਤੇ ਡੇਲੀ ਦਾ ਡੇਲੀ ਮੈਂਸ਼ਨ ਕਰੋ, ਤਾਂ ਜੋ ਕਿ ਕਿਸਾਨ ਜਦੋਂ ਸਾਡੇ ਵੀਰ ਆਉਂਦੇ ਮਾਰਕੀਟ 'ਚ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਖਰੀਦਣ ਵਿੱਚ ਮੁਸ਼ਕਲ ਨਾ ਆਵੇ। ਇਸ ਦੇ ਨਾਲ ਕਿਸਾਨ ਵੀਰਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਸ ਤਰ੍ਹਾਂ ਕਿਸਾਨ ਵੀਰ ਸਾਡੇ ਆਮ ਤੌਰ ਤੇ ਡੀਏਪੀ ਜਾਂ ਐਨਪੀਕੇ ਜਿਹੜੀ ਬਾਰਾਂ ਬੱਤੀ ਸੋਲਾਂ, ਉਹਦੀ ਹੀ ਵਰਤੋਂ ਕਰਦੇ ਆ ਸਬਜ਼ੀਆਂ, ਔਰ ਇਸ ਵੇਲੇ ਕਿਉਂਕਿ ਮਟਰਾਂ ਦੀ ਜਾਂ ਆਲੂਆਂ ਦੀ ਕਾਸ਼ਤ ਹੋ ਰਹੀ ਆ ਔਰ ਆਉਣ ਵਾਲੇ ਸਮੇਂ 'ਚ ਹਾੜੀ ਦੀ ਮੁੱਖ ਫਸਲ ਜੋ ਕਣਕ ਦੀ ਵੀ ਇਹਨਾਂ ਨੇ ਕਾਸ਼ਤ ਕਰਨੀ ਆ, ਤੇ ਡੀਏਪੀ ਖਾਦ ਦੀ ਜ਼ਿਆਦਾ ਹੀ ਵਰਤੋਂ ਕਰਦੇ ਆ। ਮੈਂ ਮਤਲਬ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੇ ਸਾਡੇ ਕੋਲ ਅਠਾਰਾਂ ਛਿਆਲੀ ਇਸ ਵੇਲੇ ਮਾਰਕੀਟ 'ਚ ਘੱਟ ਆ, ਤੇ ਉਹਦੇ ਸਾਡੇ ਕੋਲ ਬਦਲਵੇਂ ਰੂਪ ਜਿਸ ਤਰ੍ਹਾਂ ਵੀਹ ਵੀਹ ਜ਼ੀਰੋ ਤੇਰਾਂ ਹੈਗੀ ਆ, ਬਾਰਾਂ ਬੱਤੀ ਸੋਲਾਂ ਹੈਗੀ ਆ, ਆਪਣਾ ਦਸ ਛੱਬੀ ਛੱਬੀ ਹੈਗੀ, ਇਹਨਾਂ ਖਾਦਾਂ ਵਿੱਚ ਵੀ ਨਾਈਟ੍ਰੋਜਨ, ਫਾਸਫੋਰਸ ਔਰ ਪੋਟਾਸ਼ ਤੱਤ ਹੈਗੇ ਆ, ਜੋ ਕਿ ਸਾਡੀ ਹਾੜੀ ਦੀ ਫਸਲ ਵਾਸਤੇ ਬਹੁਤ ਲੋੜੀਂਦੇ ਹੁੰਦੇ ਆ, ਤੇ ਇਹਨਾਂ ਦੀ ਵਰਤੋਂ ਕਰਕੇ ਵੀ ਕਿਸਾਨ ਵੀਰ ਆਪਣੀ ਫਸਲਾਂ ਦੀ ਬਿਜਾਈ ਕਰ ਸਕਦੇ ਆ।
ਸਟਾਕ ਬੋਰਡ ਲਗਾਏ ਗਏ, ਕਿੰਨਾ ਕੁ ਫਾਇਦਾ ਹੋਊਗਾ ਇਹਨਾਂ ਕਿਸਾਨਾਂ ਨੂੰ ਇਹਨਾਂ ਚੀਜ਼ਾਂ ਦਾ?
ਸਟਾਕ ਬੋਰਡ ਦਾ ਜੀ ਇਹ ਲਾਜ਼ਮੀ ਆ, ਕਿਉਂਕਿ ਜਦੋਂ ਵੀ ਕੋਈ ਦੁਕਾਨਦਾਰ ਨਵਾਂ ਲਾਇਸੈਂਸ ਬਣਾਉਂਦਾ ਖਾਦ ਦਾ, ਤੇ ਉਹਨਾਂ ਵਾਸਤੇ ਇਹ ਲਾਜ਼ਮੀ ਹੈ, ਤੇ ਜੇ ਕੋਈ ਉਲੰਘਣਾ ਕਰੇਗਾ ਤਾਂ ਉਹਨਾਂ ਦੇ ਅਗੇਂਸਟ ਅਸੀਂ ਆਪਣੀ ਐਫ ਸੀ ਓ ਦੇ ਉੱਨੀ ਸੌ ਪਚਾਸੀ ਤਹਿਤ ਕਾਰਵਾਈ ਵੀ ਕਰਾਂਗੇ। ਲੇਕਿਨ ਸਟਾਕ ਬੋਰਡ ਤੇ ਇਹ ਆ ਵੀ ਕਿਸਾਨ ਵੀਰ ਨੂੰ ਮਾਰਕੀਟ 'ਚੋਂ ਹੀ ਪਤਾ ਲੱਗ, ਉਹਦੀ ਦੁਕਾਨ ਤੋਂ ਬਾਹਰ ਹੀ ਪਤਾ ਲੱਗ ਜਾਏਗਾ ਵੀ ਇਹਦਾ ਕੋਈ ਯੂਰੀਆ ਕਿੰਨੀ ਆ, ਪੋਟਾਸ਼ ਕਿੰਨੀ ਆ, ਡੀਏਪੀ ਕਿੰਨੀ ਆ, ਐਨਪੀਕੇ ਕਿੰਨੀ ਆ, ਜਾਂ ਹੋਰ ਫੋਸਫੈਟਿਕ ਫਰਟੀਲਾਈਜ਼ਰ ਜਿਹੜੀਆਂ ਸਾਡੀਆਂ ਫਾਰਮੂਲੇਸ਼ਨ ਵੱਖਰੀਆਂ ਵੱਖਰੀਆਂ ਤੌਰ ਤੇ ਆਉਂਦੀਆਂ, ਉਹਨਾਂ ਬਾਰੇ ਇਹਨਾਂ ਨੂੰ ਪਤਾ ਲੱਗ ਜਾਂਦਾ ਜੀ।
ਜੇ ਕੋਈ ਸਟਾਕ ਬੋਰਡ ਨਹੀਂ ਲਗਾਉਂਦਾ ਤਾਂ ਉਹਤੇ ਕੀ ਕਾਰਵਾਈ ਹੋਊਗੀ?
ਜੇ ਕੋਈ ਖਾਦ ਡੀਲਰ ਸਟਾਕ ਬੋਰਡ ਨਹੀਂ ਲਗਾਏਗਾ, ਉਸ ਦੇ ਤਹਿਤ ਅਸੀਂ ਉਹਨਾਂ ਨੂੰ ਨੋਟਿਸ ਵੀ ਦੇਵਾਂਗੇ ਖਾਦ ਡੀਲਰ ਨੂੰ, ਔਰ ਬਣਦੀ ਜੋ ਐਫ ਸੀ ਉੱਨੀ ਸੌ ਪਚਾਸੀ ਦੇ ਅਗੇਂਟਲੀ ਅਗੇਂਸਟ ਜੋ ਸਾਡੇ ਫਰਟੀਲਾਈਜ਼ਰ ਕੰਟਰੋਲ ਆਰਡਰ ਆ, ਉਹਦੇ ਤਹਿਤ ਅਸੀਂ ਸਮੇਂ-ਸਮੇਂ ਦੇ ਸੈਂਪਲਿੰਗ ਵੀ ਕਰਦੇ ਹਾਂ ਖਾਦਾਂ ਦੀ, ਦਵਾਈਆਂ ਦੀ, ਔਰ ਉਹਦੇ ਅਗੇਂਸਟ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਸ਼ਿਕਾ- ਉਹਦੀ ਬਾਰੇ ਦੱਸਿਆ ਵੀ ਜਾਏਗਾ।